ਚਲੋ, ਇੱਕ ਗੱਲ ਪੰਜਾਬ ਦੀਆਂ ਜੇਲ੍ਹਾਂ ਨੂੰ ਲੈ ਕੇ ਆਪਾਂ ਅਕਸਰ ਕਰਦੇ ਰਹੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲੜਾਈ ਹੋਣਾ, ਕੁੱਟਮਾਰ ਹੋਣਾ, ਗੋਲੀਬਾਰ ਦਾ ਤੱਕ ਦਾ ਹੋ ਜਾਣਾ, ਹਥਿਆਰਾਂ ਨਾਲ ਜਾਂ ਉੱਥੋਂ ਹੀ ਕੁਝ ਲੈ ਕੇ ਮਾਰ ਕਾਟ, ਉਹ ਵੱਖਰੀ। ਸਭ ਤੋਂ ਵੱਧ ਜੇਲ੍ਹਾਂ ਦੇ ਅੰਦਰ ਜੇਕਰ ਚਰਚਾ ਆਉਂਦੀ ਹੈ ਤਾਂ ਆਉਂਦੀ ਆ ਫੋਨ ਦੀ ਜਾਂ ਨਸ਼ੇ ਦੀ। ਹੁਣ ਨਸ਼ੇ ਵਾਲੀ ਚੀਜ਼ ਨੇ ਤਾਂ ਤਾਂ ਵੀ ਬੋਲ ਕੇ ਨਹੀਂ ਦੱਸਣਾ, ਪਰ ਫੋਨ ਵਾਲਾ ਰਿਕਾਰਡਿੰਗ ਅੱਜ ਕੱਲ੍ਹ ਕਹਿੰਦੇ ਜੀ ਜੈਮਰ ਤੋਂ ਪਤਾ ਲੱਗ ਜਾਂਦਾ ਹੈ, ਹੈ ਨਾ, ਤਰੰਗਾਂ ਤੋਂ ਪਤਾ ਲੱਗ ਜਾਂਦਾ ਜੀ, ਪਰ ਤਾਂ ਵੀ ਮੋਬਾਈਲ ਅੰਦਰ ਚੱਲਦੇ ਨੇ। ਪੰਜਾਬ ਦੀਆਂ ਪੱਚੀ ਤੋਂ ਵੱਧ ਜੇਲ੍ਹਾਂ 'ਚ ਕਹਿੰਦੇ ਤੀਹ ਹਜ਼ਾਰ ਤੋਂ ਵੱਧ ਕੈਦੀ ਬੰਦ ਨੇ ਤੇ ਇਹਨਾਂ ਕੈਦੀਆਂ ਦੇ ਲਈ ਕਾਲਿੰਗ ਸਹੂਲਤ ਹੁੰਦੀ ਹੈ ਇੱਕ ਜੇਲ੍ਹ ਦੇ ਅੰਦਰ, ਕਾਲਿੰਗ ਸੈਂਟਰ ਹੁੰਦੇ ਨੇ ਬਕਾਇਦਾ ਕਿ ਤੁਸੀਂ ਆਪਣੇ ਪਰਿਵਾਰ ਨਾਲ ਗੱਲ ਕਰ ਸਕੋ। ਉਹਨਾਂ ਦਾ ਸਹੀ ਪ੍ਰਬੰਧ ਹੀ ਨਹੀਂ ਹੈਗਾ। ਮਤਲਬ ਸੌ ਕੈਦੀਆਂ ਦੇ ਪਿੱਛੇ ਇੱਕ ਐਵਰੇਜ ਕਾਲਿੰਗ ਸੈਂਟਰ ਮਸਾਂ, ਤੇ ਜੇ ਹਰ ਰੋਜ਼ ਐਂ ਗੱਲ ਕਰਾਉਣ ਲੱਗੋ ਫਿਰ ਤਾਂ ਹੋਲੀ ਗੱਲ। ਮਤਲਬ ਜਦੋਂ ਕੈਦੀ ਨੂੰ ਸਮਾਂ ਮਿਲਦਾ ਦਸ ਮਿੰਟ ਦਾ ਸਮਾਂ ਮਿਲਦਾ, ਤੇ ਫਿਰ ਕਿੱਥੇ ਜਾਂਦੀ ਹੈ ਕਹਾਣੀ ਉਹ? ਇਸ ਲਈ ਉਹ ਕਹਿੰਦੇ ਤਾਲਮੇਲ ਠੀਕ ਨਹੀਂ ਬੈਠਦਾ, ਇਹ ਕਾਲਿੰਗ ਸੈਂਟਰ ਵਧਾਉਣ ਦੀ ਲੋੜ ਹੈ। ਜੇਲ੍ਹਾਂ ਦੇ ਅੰਦਰ ਮੋਬਾਈਲ ਜਿਹੜੇ ਲਗਾਤਾਰ ਫੜੇ ਜਾਂਦੇ ਨੇ, ਉਹਦੇ ਦੋ ਪਹਿਲੂ ਨੇ। ਉਹ ਕਹਿੰਦੇ ਇੱਕ ਤਾਂ ਉਸ ਬਿਰਤੀ ਦੇ ਅਪਰਾਧੀ ਅੰਦਰ ਮਤਲਬ ਕੈਦੀ ਲੈ ਕੇ ਜਾਂਦੇ ਨੇ ਮੋਬਾਈਲ, ਜਿਨ੍ਹਾਂ ਦਾ ਕੋਈ ਗੈਂਗਸਟਰ ਦਾ ਧੰਦਾ ਚੱਲਦਾ, ਕੋਈ ਨਸ਼ੇ ਦਾ ਧੰਦਾ ਚੱਲਦਾ, ਕੋਈ ਕਾਲਾ ਧੰਦਾ ਚੱਲਦਾ। ਮਤਲਬ ਕਾਲੀ ਕਮਾਈ ਅੰਦਰੋਂ ਵੀ ਚੱਲਦੀ ਰਹੇ, ਅੰਦਰੋਂ ਵੀ ਕਾਰੋਬਾਰ ਚੱਲਦਾ ਰਹੇ, ਇਹਦੇ ਲਈ ਕਹਿੰਦੇ ਅੰਦਰ ਮੋਬਾਈਲ ਪਹੁੰਚ ਜਾਂਦੇ ਨੇ। ਉਹ ਫਿਰ ਮਿਲੀ ਭੁਗਤ ਦੀ ਚੇਨ ਹੈ ਇੱਕ, ਉਹ ਤਾਰਾਂ ਅਧਿਕਾਰੀਆਂ, ਅਮਲਾ ਫਾਲਾ ਸਭ ਜੁੜੀਆਂ ਹੁੰਦੀਆਂ। ਇੱਕ ਕਹਿੰਦੇ ਉਹ ਨੇ ਜਿਹੜੇ ਇਮੋਸ਼ਨਲ ਪਰਿਵਾਰ ਨਾਲ ਇੰਨਾ ਜੁੜੇ ਹੁੰਦੇ ਨੇ ਕਿ ਉਹਨਾਂ ਨੂੰ ਹੁੰਦਾ ਕਿ ਪਰਿਵਾਰ ਨਾਲ ਗੱਲ ਹੋ ਜਾਇਆ ਕਰੇ। ਪਰਿਵਾਰ ਜੇਲ੍ਹ ਦੇ ਅੰਦਰ ਬੈਠੇ ਆਪਣੀ ਕੈਦੀ ਦਾ ਹਾਲ ਚਾਲ ਜਾਣਨਾ ਚਾਹੁੰਦਾ ਹੈ ਤੇ ਕੈਦੀ ਜੇਲ੍ਹ 'ਚ ਬੈਠ ਕੇ ਆਪਣੇ ਪਰਿਵਾਰ ਦੀ ਸਥਿਤੀ ਜਾਣਨਾ ਚਾਹੁੰਦਾ ਹੁੰਦਾ। ਇਸ ਲਈ ਇੱਕ ਦੂਜੇ ਦੇ ਫਿਕਰਮੰਦ ਦੇ ਵਿੱਚੋਂ ਕਹਿੰਦੇ ਫਿਰ ਤਰੀਕ ਦੇ ਉੱਤੇ ਚੋਰੀ ਛਿਪੇ ਮੋਬਾਈਲ ਫੋਨ ਜੇ ਉਹ ਇੱਦਾਂ ਉੱਦਾਂ ਅੰਦਰ ਪਹੁੰਚਾਇਆ ਜਾਂਦਾ। ਇਹ ਦੋ ਤਰੀਕਿਆਂ ਨਾਲ ਅੰਦਰ ਮੋਬਾਈਲ ਜਾਂਦੇ ਨੇ। ਹੁਣ ਇਹਨਾਂ ਦੋ ਪਹਿਲੂਆਂ ਦੇ ਉੱਤੇ ਜੇਲ੍ਹ ਪ੍ਰਸ਼ਾਸਨ ਨੇ ਇਹ ਡਾਟਾ ਇਕੱਠਾ ਕੀਤਾ ਕਿ ਬਿਲਕੁਲ ਆਹ ਸਥਿਤੀ ਹੈ। ਕਹਿੰਦੇ ਕਿ ਜਿਹੜਾ ਤਾਂ ਅਪਰਾਧਕ ਹੈ ਉਹਦੇ ਤਾਂ ਨਜ਼ਰਸਾਨੀ ਉਹ ਕਰਨੀ ਪਏਗੀ, ਉਹਦੇ ਲਈ ਤਾਂ ਜੈਮਰ ਸਿਸਟਮ ਜ਼ਰੂਰੀ ਹੈ, ਜਦੋਂ ਕਿ ਜੈਮਰ ਸਥਿਤੀ ਅਜੇ ਵੀ ਤੱਕ ਸਾਡੀ ਕਾਰਗਰ ਸਾਬਤ ਨਹੀਂ ਹੋਈ, ਅਜੇ ਤੱਕ ਉਹ ਸਥਿਤੀ 'ਚ ਨਹੀਂ ਹੈਗੀ। ਸਾਡੀਆਂ ਬੜੀਆਂ ਜੇਲ੍ਹਾਂ 'ਚ ਵੀ ਜੈਮਰ ਦੀ ਸਹੂਲਤ ਨਹੀਂ ਅਜੇ ਤੱਕ ਪੂਰੀ ਤਰ੍ਹਾਂ ਹੈਗੀ। ਸੋ ਇਸ ਲਈ ਕਹਿੰਦੇ ਕਿ ਇਸ ਨੂੰ ਵੀ ਬਰਕਰਾਰ ਰੱਖਣਾ ਪਏਗਾ, ਇਸ ਨੂੰ ਵੀ ਵਧਾਉਣਾ ਪਏਗਾ, ਇਹਦੀ ਸ਼ਕਤੀ ਨੂੰ ਵੀ ਅਪਗ੍ਰੇਡ ਕਰਨਾ ਪਏਗਾ ਤਾਂ ਕਿ ਉਹ ਫੋਨ ਵਰਤੇ ਨਾ ਜਾ ਸਕਣ। ਦੂਸਰਾ ਫਿਰ ਜਿਹੜੇ ਪਰਿਵਾਰ ਨਾਲ ਗੱਲ ਕਰਨਾ ਚਾਹੁੰਦੇ ਆ ਉਹਦੇ ਲਈ ਜੇਲ੍ਹ ਦੇ ਕਾਲਿੰਗ ਸੈਂਟਰਾਂ ਦੇ ਵਿੱਚ ਵਾਧਾ ਕੀਤਾ ਜਾਣਾ। ਮਤਲਬ ਅੱਜ ਦੀ ਤਰੀਕ 'ਚ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਤੀਹ ਹਜ਼ਾਰ ਕੈਦੀ ਨੇ ਤੇ ਇੱਕ ਕੈਦੀ ਜਦੋਂ ਗੱਲ ਕਰਦਾ ਤਾਂ ਦਸ ਕੁ ਮਿੰਟ ਦਾ ਉਹਨੂੰ ਸਮਾਂ ਮਿਲਦਾ ਹੈ ਨਾ। ਉਸ ਨੂੰ ਹੁਣ ਮਤਲਬ ਕਾਲਿੰਗ ਸੈਂਟਰ ਨੇ ਜਿਹੜੇ ਤਿੰਨ ਸੌ ਪੰਜਾਹ ਦੇ ਕਰੀਬ ਨੇ, ਸਾਢੇ ਤਿੰਨ ਸੌ ਪੱਚੀ ਜੇਲ੍ਹਾਂ 'ਚ ਪੰਜਾਬ ਦੀਆਂ ਸਾਢੇ ਤਿੰਨ ਸੌ ਕਾਲਿੰਗ ਸੈਂਟਰ ਨੇ ਤੇ ਇਹਦੇ ਹਵਾਲੇ ਨਾਲ ਸੌ ਕੈਦੀਆਂ ਪਿੱਛੇ ਮਸਾਂ ਇੱਕ ਕਾਲਿੰਗ ਸੈਂਟਰ ਆਉਂਦਾ ਕਹਿੰਦੇ।
ਤੇ ਹੁਣ ਇਸ ਯੋਜਨਾ ਤੇ ਕੰਮ ਕੀਤਾ ਜਾ ਰਿਹਾ ਕਿ ਜੇਲ੍ਹ ਦੇ ਅੰਦਰ ਤੀਹ ਤੋਂ ਚਾਲੀ ਕੈਦੀਆਂ ਪਿੱਛੇ ਇੱਕ ਕਾਲਿੰਗ ਸੈਂਟਰ ਹੋਵੇ। ਸੋ ਤੀਹ ਤੋਂ ਚਾਲੀ ਕੈਦੀਆਂ ਪਿੱਛੇ ਕਾਲਿੰਗ ਸੈਂਟਰ ਲਿਆਉਣ ਦੇ ਲਈ ਕਹਿੰਦੇ ਬਕਾਇਦਾ ਤੌਰ ਤੇ ਇਸ ਪ੍ਰਕਿਰਿਆ ਨੂੰ ਅਪਣਾਇਆ ਗਿਆ ਕਿ ਆਪਾਂ ਸਾਢੇ ਤਿੰਨ ਸੌ ਕਾਲਿੰਗ ਸੈਂਟਰ ਨੂੰ ਵਧਾ ਕੇ ਅੱਠ ਸੌ ਤੱਕ ਲੈ ਜਾਓ। ਸੋ ਜੇ ਅੱਠ ਸੌ ਤੱਕ ਕਾਲਿੰਗ ਸੈਂਟਰ ਹੋ ਜਾਂਦੇ ਨੇ, ਫਿਰ ਕਹਿੰਦੇ ਕਿ ਅੰਦਰ ਮੋਬਾਈਲ ਜਾਣ ਦੀ ਬਿਰਤੀ ਘਟ ਜਾਏਗੀ ਤੇ ਦੂਸਰੇ ਪਾਸੇ ਜੇ ਜੈਮਰ ਵਾਲਾ ਕੰਟਰੋਲ ਹੋ ਜਾਵੇ ਤਾਂ ਉਹ ਪਕੜਾ ਜੀ। ਹੁਣ ਇਹਦੇ ਤੇ ਕੰਮ ਕੀਤਾ ਜਾ ਰਿਹਾ, ਕਾਲਿੰਗ ਸੈਂਟਰ ਦੀਆਂ ਸਹੂਲਤਾਂ ਵਧਾਉਣ ਦੀ ਪ੍ਰਕਿਰਿਆ, ਸਾਢੇ ਤਿੰਨ ਸੌ ਦੇ ਕਰੀਬ ਕਾਲਿੰਗ ਸੈਂਟਰਾਂ ਨੂੰ ਵਧਾ ਕੇ ਮੈਂ ਅੱਠ ਸੌ ਕਰਨ ਦੀ ਤਿਆਰੀ ਹੈ ਤਾਂ ਕਿ ਜਿਹੜਾ ਤੀਹ ਹਜ਼ਾਰ ਦੇ ਕਰੀਬ ਕੈਦੀ ਹੈ ਉਹਨੂੰ ਸਹੀ ਸਹੂਲਤ ਮਿਲ ਸਕੇ। ਤੇ ਦੂਸਰੇ ਪਾਸੇ ਕਹਿੰਦੇ ਕਿ ਜੈਮਰ ਸਿਸਟਮ ਦਰੁਸਤ ਕਰਨ ਦੀ ਤਿਆਰੀ ਹੈ ਤੇ ਤਾਂ ਕਿ ਜਿਹੜੇ ਅਪਰਾਧਿਕ ਤੌਰ ਦੇ ਅੰਦਰੋਂ ਆਪਣੇ ਫੇਸਬੁੱਕ ਵੀ ਚਲਾਉਂਦੇ ਨੇ, ਵੈਸੇ ਤਾਂ ਅੰਦਰੋਂ ਇੰਟਰਵਿਊ ਹੋਈ ਜਾਂਦੀਆਂ ਨੇ ਸਾਡੀ ਤਾਂ ਜੇਲ੍ਹਾਂ ਚੋਂ, ਉਹ ਨਹੀਂ ਕੰਟਰੋਲ ਹੋ ਰਹੀਆਂ। ਸੋ ਫਿਰ ਵੀ ਇਹ ਕੋਸ਼ਿਸ਼ ਹੈ, ਹੁਣ ਇਹ ਕੋਸ਼ਿਸ਼ ਕਿੰਨਾ ਕਾਮਯਾਬ ਹੁੰਦਾ ਸਿਸਟਮ ਸਾਡਾ ਪ੍ਰਸ਼ਾਸਨ, ਇਹ ਦੇਖਣ ਵਾਲੀ ਗੱਲ ਹੋਊਗੀ, ਪਰ ਇੱਕ ਇਹ ਖਬਰ ਜ਼ਰੂਰ ਹੈ। ਚਲੋ ਗੱਲ ਅਪਰਾਧਿਕ ਪ੍ਰਕਿਰਿਆ ਦੀ ਚੱਲੀ ਹੈ, ਗੱਲ ਕੈਦੀਆਂ ਦੀ ਚੱਲੀ ਹੈ, ਤਾਂ ਮੈਂ ਸਾਡੇ ਚੀਫ ਜਸਟਿਸ ਮਾਨਯੋਗ ਸੁਪਰੀਮ ਕੋਰਟ ਦੇ ਚੰਦਰਚੂੜ ਸਾਹਿਬ ਹੋਰਾਂ ਦਾ ਉਹ ਹਵਾਲਾ ਸਾਰਾ ਜਿਹੜਾ ਲੋਕ ਅਦਾਲਤਾਂ ਦੇ ਹਵਾਲੇ ਨਾਲ, ਕਿਉਂਕਿ ਲੰਘੇ ਦਿਨੀ ਲੋਕ ਅਦਾਲਤਾਂ ਲੱਗੀਆਂ ਉਨੱਤੀ ਜੁਲਾਈ ਤੋਂ ਦੋ ਅਗਸਤ ਤੱਕ, ਉਹ ਪੰਜ ਦਿਨਾਂ ਲੋਕ ਅਦਾਲਤਾਂ ਲਾਈਆਂ ਗਈਆਂ। ਸੋ ਉਸ ਲੋਕ ਅਦਾਲਤ ਦੇ ਸੁਪਰੀਮ ਕੋਰਟ ਵੱਲੋਂ ਹੈ ਨਾ ਜਸਟਿਸ ਚੀਫ ਜਸਟਿਸ ਸਾਡੇ ਚੰਦਰਚੂੜ ਸਾਹਿਬ ਹੋਰਾਂ ਨੇ ਇੱਕ ਗੱਲ ਕਹੀ ਜਿਹੜੀ ਧਿਆਨ ਮੰਗਦੀ ਹੈ। ਉਹ ਕਹਿੰਦੇ ਕਿ ਅਦਾਲਤੀ ਪ੍ਰਕਿਰਿਆ ਹੀ ਲੋਕਾਂ ਲਈ ਹੁਣ ਸਜ਼ਾ ਬਣਦੀ ਜਾ ਰਹੀ ਹੈ। ਇਹ ਦੁਖਦਾਇਕ ਗੱਲ ਹੈ ਕਿ ਜਿਹੜੀ ਅਦਾਲਤ ਦੀ ਪ੍ਰਕਿਰਿਆ ਉਹ ਇੰਨੀ ਲੰਬੀ, ਇੰਨੀ ਅਕਾਊ ਹੋ ਗਈ ਕਿ ਉਹ ਪ੍ਰਕਿਰਿਆ ਹੀ ਲੋਕਾਂ ਨੂੰ ਇਨਸਾਫ ਲੈਣ ਆਏ ਲੋਕਾਂ ਨੂੰ ਵੀ ਸਜ਼ਾ ਲੱਗਣ ਲੱਗ ਜਾਂਦੀ ਹੈ ਤੇ ਫਿਰ ਉਹ ਇਨਸਾਫ ਦੀ ਬਜਾਏ ਸਮਝੌਤੇ ਤੇ ਜਾ ਕੇ ਗੱਲ ਨਿਬੜ ਜਾਂਦੀ ਹੈ। ਬਹੁਤ ਵੱਡਾ ਸਵਾਲ ਹੈ ਕਿ ਲੈਣ ਲੋਕ ਇਨਸਾਫ ਆਉਂਦੇ ਨੇ ਅਦਾਲਤਾਂ 'ਚ ਤੇ ਸਮਝੌਤਾ ਕਰਕੇ ਮੁੜ ਜਾਂਦੇ ਨੇ, ਕਿਉਂਕਿ ਉਹ ਕਹਿੰਦੇ ਪ੍ਰਕਿਰਿਆ ਹੀ ਸਜ਼ਾ ਬਣ ਗਈ ਹੈ। ਚੀਫ ਜਸਟਿਸ ਚੰਦਰਚੂੜ ਹੋਰੀ ਜਿਹੜੇ ਸ਼ਾਂਤੀ ਨਾਲ ਪਰਿਵਾਰਕ ਤੌਰ ਤੇ ਮਾਮਲੇ ਨਿਬੜ ਜਾਣ ਉਹਦੇ ਲਈ ਲੋਕ ਅਦਾਲਤਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ, ਉਸ ਪਹਿਲੂ ਤੇ ਉੱਤੇ ਉਸ ਲੱਗ ਰਹੀਆਂ ਲੋਕ ਅਦਾਲਤਾਂ ਦਾ ਜਿਹੜਾ ਉਨੱਤੀ ਜੁਲਾਈ ਤੋਂ ਦੋ ਅਗਸਤ ਤੱਕ ਚੱਲੀਆਂ, ਉਹਨਾਂ ਦੇ ਵਿੱਚ ਤੇ ਸਮਾਗਮ ਦੇ ਵਿੱਚ ਸਮਾਪਨ ਸਮਾਗਮ ਸੀਗਾ, ਉਹਦੇ ਵਿੱਚ ਸ਼ਾਮਲ ਹੁੰਦੇ ਉਹਨਾਂ ਨੇ ਇਹ ਗੱਲ ਕਹੀ। ਉਹ ਕਹਿੰਦੇ ਅਦਾਲਤੀ ਪ੍ਰਕਿਰਿਆ ਇੰਨੀ ਅਕਾ ਦਿੰਦੀ ਆ ਕਿ ਫਿਰ ਕਿਸੇ ਵੀ ਤਰ੍ਹਾਂ ਦਾ ਸਮਝੌਤੇ ਤੇ ਬੰਦਾ ਪਹੁੰਚਣ ਲਈ ਤਿਆਰ ਹੋ ਜਾਂਦਾ ਤੇ ਉਹ ਘਾਟੇ ਵਾਲਾ ਵੀ ਸੌਦਾ ਕਰ ਜਾਂਦਾ ਉਹਦੇ ਵਿੱਚ, ਜਦੋਂ ਕਿ ਉਹਦਾ ਹੱਕ ਹਕੂਕ ਇਹਦੇ ਨਾਲੋਂ ਕਿਤੇ ਜ਼ਿਆਦਾ ਬਣਦਾ ਹੁੰਦਾ, ਕਿਉਂਕਿ ਉਹ ਇਸ ਮਾਮਲੇ ਚੋਂ ਨਿਕਲਣਾ ਚਾਹੁੰਦਾ, ਫਿਰ ਉਹ ਅਦਾਲਤ ਆਉਣਾ ਨਹੀਂ ਚਾਹੁੰਦਾ, ਉਹ ਕਚਹਿਰੀਆਂ 'ਚ ਧੱਕੇ ਨਹੀਂ ਖਾਣਾ ਚਾਹੁੰਦਾ। ਤੇ ਕਈ ਵਾਰ ਤਾਂ ਹਾਲਤ ਇਹ ਹੁੰਦੀ ਹੈ ਕਿ ਜਿਹੜੀ ਪੀੜਤ ਧਿਰ ਹੈ ਉਹ ਇਸ ਪ੍ਰਕਿਰਿਆ ਦੇ ਵਿੱਚ ਇੰਨੀ ਜ਼ਿਆਦਾ ਉਹ ਤਰੀਕ ਤੇ ਆ ਕੇ ਬੈਠੀ ਆ, ਦੂਜੀ ਤਰੀਕ ਆਉਂਦੀ ਓ ਨਹੀਂ, ਵਕੀਲ ਨਹੀਂ ਆਉਂਦਾ, ਪੇਸ਼ੇ ਨਹੀਂ ਹੁੰਦੇ, ਤਰੀਕ ਦਾ ਤਰੀਕ ਦਾ ਅੰਦਰ ਇੱਕ ਸੌਦਾ ਚੱਲਦਾ ਹੈ, ਉਹ ਸਮਝੌਤਾ ਹੋ ਕੇ ਤਰੀਕਾਂ ਲਈ ਜਾਂਦੇ ਨੇ, ਜਾਣਬੁੱਝ ਕੇ ਲਟਕਾਉਂਦੇ ਨੇ। ਕਹਿੰਦੇ ਇਹ ਸਾਰੀ ਪ੍ਰਕਿਰਿਆ ਨੇ ਇਸ ਸਥਿਤੀ ਲਿਆ ਕੇ ਖੜਾ ਕੀਤਾ। ਸੋ ਇਹ ਬਹੁਤ ਵੱਡਾ ਨੁਕਤਾ ਉਹਨਾਂ ਨੇ ਸਾਂਝਾ ਕੀਤਾ। ਉਹ ਕਹਿੰਦੇ ਬੇਸ਼ੱਕ ਲੋਕ ਅਦਾਲਤਾਂ ਬਹੁਤ ਸਹਾਈ ਹੋ ਰਹੀਆਂ ਨੇ, ਬਹੁਤ ਚੰਗੀ ਭੂਮਿਕਾ ਨਿਭਾ ਰਹੀਆਂ ਨੇ ਕਿ ਪਰਿਵਾਰਕ ਮਸਲਿਆਂ ਨੂੰ ਪਰਿਵਾਰਕ ਤਰੀਕੇ ਨਾਲ ਸਮਾਂਬੱਧ ਨਿਬੇੜ ਦਿੰਦੀਆਂ ਨੇ, ਪਰ ਇਹ ਇਸ ਦੀ ਲੋੜ ਤਾਂ ਪੈਂਦੀ ਜਦੋਂ ਅਦਾਲਤ ਦੇ ਵਿੱਚ ਸਹੀ ਇਨਸਾਫ ਨਹੀਂ ਹੋ ਪਾਉਂਦਾ, ਅਦਾਲਤੀ ਪ੍ਰਕਿਰਿਆ ਇੰਨੀ ਲੰਬੀ ਚਲੀ ਜਾਂਦੀ ਹੈ, ਫਿਰ ਲੋਕ ਸਮਝੌਤੇ ਕੰਨੀ ਨੂੰ ਆਉਂਦੇ ਨੇ। ਸੋ ਕਹਿੰਦੇ ਕਿ ਅਦਾਲਤੀ ਪ੍ਰਕਿਰਿਆ ਹੀ ਸਜ਼ਾ ਬਣ ਗਈ ਤੇ ਫਿਰ ਇਨਸਾਫ ਦੀ ਬਜਾਏ ਸਮਝੌਤੇ ਤੇ ਆ ਕੇ ਗੱਲ ਨਿਬੜਨ ਲੱਗ ਪਈ। ਇਹ ਸਾਡੀ ਅੱਜ ਦੀ ਅਦਾਲਤੀ ਪ੍ਰਕਿਰਿਆ ਨੂੰ ਬਿਆਨ ਕਰਦੀ ਤਸਵੀਰ ਸੀ, ਜਿਹੜੀ ਬਹੁਤ ਗੰਭੀਰ ਆ।